ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਦਸਾਂ ਦਿਨਾਂ ਦੇ ਵਿਦੇਸ਼ੀ ਦੌਰੇ ਤੋਂ ਵਾਪਸ ਆ ਗਏ ਨੇ ਅਤੇ ਵਾਪਸੀ ਉਪਰੰਤ ਉਹਨਾਂ ਨੇ ਆਪਣੇ ਸਰਕਾਰੀ ਰਿਹਾਇਸ਼ ਤੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਆਪਣੇ ਵਿਦੇਸ਼ੀ ਦੌਰੇ ਦਾ ਵੇਰਵਾ ਸਾਂਝਾ ਕੀਤਾ। ਮੁੱਖ ਮੰਤਰੀ ਮਾਨ ਨੇ ਦੱਸਿਆ ਕਿ ਜਾਪਾਨ ਤੇ ਦੱਖਣੀ ਕੋਰੀਆ ਦੀਆਂ ਕਈ ਵੱਡੀਆਂ ਕੰਪਨੀਆਂ ਮੋਹਾਲੀ ਵਿੱਚ ਨਿਵੇਸ਼ ਕਰਨ ਦੇ ਲਈ ਤਿਆਰ ਨੇ। ਕੰਪਨੀਆਂ ਨੇ ਮੋਹਾਲੀ ਨੂੰ ਨਵੇਂ I T hub ਵਜੋਂ ਵਿਕਸਿਤ ਕਰਨ ਦੇ ਵਿੱਚ ਰੁਚੀ ਦਿਖਾਈ ਹੈ। ਨਾ ਸਿਰਫ I T hub ਬਲਕਿ ਕਈ ਕੰਪਨੀਆਂ ਨੇ ਇੱਥੇ ਆਰ ਐਂਡ ਡੀ ਸੈਂਟਰ ਬਣਾਉਣ ਦੀ ਵੀ ਪੇਸ਼ਕਸ਼ ਕੀਤੀ ਹੈ, ਜਿਸ ਨਾਲ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਲਈ ਨਵੇਂ ਰੁਜ਼ਗਾਰ ਦੇ ਮੌਕੇ ਬਣਨਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਇਸ ਦੌਰੇ ਦਾ ਮੁੱਖ ਮਕਸਦ ਸੀ ਪੰਜਾਬ ਵਿੱਚ ਵੱਡੇ ਨਿਵੇਸ਼ ਲਿਆਉਣਾ। ਪੰਜਾਬ ਸਰਕਾਰ ਅਗਲੇ ਸਾਲ ਮਾਰਚ ਵਿੱਚ ਪ੍ਰੋਗਰੈਸਿਵ ਪੰਜਾਬ ਬਿਜ਼ਨਸ ਸਮਿਟ ਕਰ ਰਹੀ ਹੈ, ਜਿੱਥੇ ਕਈ ਦੇਸੀ ਤੇ ਵਿਦੇਸ਼ੀ ਕੰਪਨੀਆਂ ਹਿੱਸਾ ਲੈਣਗੀਆਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਹੈ ਕਿ ਇਨਵੈਸਟ ਪੰਜਾਬ ਰਾਹੀਂ ਹੁਣ ਤੱਕ ਇੱਕ ਪੁਆਇੰਟ ਚਾਰ ਲੱਖ ਕਰੋੜ ਰੁਪਏ ਦਾ ਨਿਵੇਸ਼ ਪੰਜਾਬ ਦੇ ਵਿੱਚ ਲਿਆਂਦਾ ਜਾ ਚੁੱਕਾ ਹੈ ਤੇ ਇਹ ਦੌਰਾ ਇਸ ਮੁਹਿੰਮ ਨੂੰ ਹੋਰ ਤੇਜ਼ ਕਰੇਗਾ। ਉਹਨਾਂ ਕਿਹਾ ਕਿ ਪੰਜਾਬ ਨੂੰ ਉਦਯੋਗਾਂ ਦਾ ਨਵਾਂ ਸੈਂਟਰ ਬਣਾਉਣ ਲਈ ਇਹ ਦੌਰਾ ਕਿੰਨਾ ਸਫਲ ਰਹੇਗਾ, ਇਹ ਅਗਲੇ ਕੁਝ ਮਹੀਨਿਆਂ ਵਿੱਚ ਸਾਹਮਣੇ ਆਏਗਾ। ਫਿਲਹਾਲ ਦੌਰੇ ਦਾ ਸੂਤਰ ਹੈ ਵੱਡੇ ਨਿਵੇਸ਼, ਵੱਡੇ ਮੌਕੇ ਤੇ ਖੁਸ਼ਹਾਲ ਪੰਜਾਬ।
ਮੇਰੇ ਨਾਲ ਮੇਰੇ ਕੈਪ ਸਿਨਹਾ ਜੀ, ਚੀਫ ਸੈਕਟਰੀ ਸਾਹਿਬ ਬੈਠੇ ਨੇ। ਸੋ ਅਸੀਂ ਜਾਪਾਨ ਤੇ ਸਾਊਥ ਕੋਰੀਆ ਦਾ ਇੱਕ ਬੜਾ ਕਾਮਯਾਬ ਟੂਰ ਕਰਕੇ ਵਾਪਸ ਆਏ ਹਾਂ ਤੇ ਮੇਰਾ ਫਰਜ਼ ਬਣਦਾ, ਮੈਂ ਆਪਣਾ ਫਰਜ਼ ਸਮਝਦਾ ਇਸ ਗੱਲ ਦਾ ਕਿ ਮੈਂ ਮੀਡੀਆ ਰਾਹੀਂ, ਤੁਹਾਡੇ ਰਾਹੀਂ ਮੈਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨਾਗਰਿਕਾਂ ਨੂੰ, ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਜਿਨ੍ਹਾਂ ਨੇ ਆਪਣੇ ਫਿਊਚਰ ਲਈ ਬਹੁਤ ਸਾਰੇ ਸੁਪਨੇ ਉਲੀਕੇ ਹੋਏ ਨੇ, ਜਿਨ੍ਹਾਂ ਨੇ ਡਿਗਰੀਆਂ ਲੈ ਲੀਆਂ ਜਾਂ ਲੈਣੀਆਂ ਨੇ, ਜਿਨ੍ਹਾਂ ਨੇ ਸਾਡੇ ਪੰਜਾਬ ਨੂੰ ਆਉਣ ਵਾਲੇ ਸਮੇਂ 'ਚ, ਫਿਊਚਰ ਦੇ ਵਿੱਚ ਅਸਮਾਨਾਂ ਤੱਕ ਉਡਾਰੀਆਂ ਮਰਵਾਉਣੀਆਂ ਨੇ, ਧਰੂ ਤਾਰੇ ਵਾਂਗੂ ਚਮਕਾਉਣਾ ਹੈ ਪੰਜਾਬ ਨੂੰ ਹਰ ਪੱਖ ਤੋਂ, ਤੇ ਉਹਨਾਂ ਲਈ ਕੀ ਕੀ ਓਪਰਚੁਨਿਟੀਜ਼ ਬਣ ਸਕਦੀਆਂ ਨੇ, ਉਹਨਾਂ ਲਈ ਮੌਕੇ ਕਿੰਨੇ ਬਣ ਸਕਦੇ ਨੇ, ਟੈਕਨੀਕਲੀ ਕੰਪਨੀਆਂ ਜਿਹੜੀਆਂ ਟੈਕਨੋਲੋਜੀ ਕੀ ਕੀ ਲੈ ਕੇ ਆ ਰਹੀਆਂ ਨੇ, ਜਿਹੜੇ ਇੱਥੇ ਪਹਿਲਾਂ ਮੌਜੂਦ ਨੇ ਜਾਪਾਨ ਦੀਆਂ ਕੰਪਨੀਆਂ, ਉਹ ਕਿੰਨਾ ਹੋਰ ਆਪਣੇ ਬਿਜ਼ਨਸ ਨੂੰ ਵਧਾਉਣ 'ਚ ਸਹਿਮਤ ਹੋਈਆਂ ਨੇ, ਜਾਂ ਫਿਰ ਜੁਆਇੰਟ ਵੈਂਚਰ ਇੰਡੀਅਨ ਕੰਪਨੀਆਂ ਨਾਲ ਕਿੰਨਾ ਕਿੰਨਾ ਨੇ ਇੰਟਰਸਟ ਦਿਖਾਇਆ। ਤੇ ਉਹਨਾਂ ਨੇ ਕੀ ਕੀ ਸਵਾਲ ਕੀਤੇ ਸਾਨੂੰ, ਉਹਨਾਂ ਨੇ ਕੀ ਕੀ ਸੁਜੈਸ਼ਨਸ ਦਿੱਤੇ ਹੈ, ਇਹ ਸਾਰੀਆਂ ਗੱਲਾਂ ਜਿਹੜੀਆਂ ਫਰੋਮ ਡੇ ਵਨ ਅਸੀਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਲੱਗੇ ਹਾਂ। ਕਿਸੇ ਵੀ ਚੁਣੇ ਹੋਏ ਰਾਜਨੇਤਾ ਦਾ, ਚਾਹੇ ਉਹ ਸਟੇਟ ਦਾ ਹੈੱਡ ਹੈ, ਚਾਹੇ ਉਹ ਕੰਟਰੀ ਦਾ ਹੈੱਡ ਹੈ, ਫਰਜ਼ ਬਣਦਾ ਕਿ ਜੇ ਉਹ ਆਪਣੇ ਲੋਕਾਂ ਦੇ ਬਿਹਾਫ ਤੇ, ਆਪਣੇ ਲੋਕਾਂ ਵਾਸਤੇ ਕਿਸੇ ਵਿਦੇਸ਼ ਦੇ ਦੌਰੇ ਤੇ ਜਾਂਦਾ, ਤਾਂ ਉਸ ਦੌਰੇ ਦੌਰਾਨ ਉਹਦੀਆਂ ਕਿਹਦੇ ਕਿਹਦੇ ਨਾਲ ਮੁਲਾਕਾਤਾਂ ਹੋਈਆਂ, ਉਹ ਕਿਹਨੂੰ ਕਿਹਨੂੰ ਮਿਲ ਕੇ ਆਇਆ ਤੇ ਕੀ ਕੀ ਸਹਿਮਤੀਆਂ, ਕੀ ਕੀ ਓਪਰਚੁਨਿਟੀਜ਼, ਕੀ ਕੀ ਮੈਮੋਰੰਡਮ, ਕੀ ਕੀ ਉਹਨੂੰ ਮੌਕੇ ਜਿਹੜੇ ਨੇ ਉਹ ਕ੍ਰੀਏਟ ਹੋਣ ਦੇ ਚਾਂਸ ਲੱਗੇ, ਉਹ ਸਾਰੀਆਂ ਆ ਕੇ ਆਪਣੇ ਲੋਕਾਂ ਨੂੰ ਦੱਸੇ। ਇਹ ਫਰਜ਼ ਬਣਦਾ। ਸੋ ਮੈਂ ਇੱਕ ਵੀਡੀਓ ਤੁਹਾਡੇ ਸਾਹਮਣੇ ਪਹਿਲਾਂ ਦਿਖਾਉਣ ਲੱਗਿਆ, ਜਿਹਦੇ ਵਿੱਚ ਡੇ ਵਨ ਤੋਂ ਲੈ ਕੇ ਜਾਪਾਨ ਤੇ ਫਿਰ ਉਸ ਤੋਂ ਬਾਅਦ ਕੋਰੀਆ, ਕਿਹੜੀ ਕਿਹੜੀ ਕੰਪਨੀਆਂ ਨੂੰ ਅਸੀਂ ਮਿਲੇ ਤੇ ਉਹਨਾਂ ਦੇ ਉਹ ਕੰਪਨੀਆਂ ਕਿਹੜੇ ਕਿਹੜੇ ਸੈਕਟਰ 'ਚ ਕੰਮ ਕਰਨਾ ਚਾਹੁੰਦੀਆਂ ਨੇ ਤੇ ਪੰਜਾਬ ਨੂੰ ਉਹਦਾ ਕੀ ਫਾਇਦਾ ਹੋ ਸਕਦਾ। ਹਰ ਇੱਕ ਵੀਡੀਓ ਤੋਂ ਬਾਅਦ ਮੁਲਾਕਾਤਾਂ ਦਾ ਜਿਹੜਾ ਇੱਕ ਦਿਨ ਹੈ, ਉਹ ਤੋਂ ਬਾਅਦ ਉਹਨਾਂ ਮੁਲਾਕਾਤਾਂ ਦੇ ਨਤੀਜੇ ਕੀ ਨਿਕਲੇ, ਕਿ ਕਿਹੜੇ ਕਿਹੜੀ ਕੰਪਨੀ ਨੇ ਇੰਟਰਸਟ ਦਿਖਾਇਆ, ਚਾਹੇ ਉਹ ਐਗਰੀਕਲਚਰ ਨਾਲ ਰਿਲੇਟਡ ਨੇ, ਚਾਹੇ ਉਹ ਆਟੋਮੋਬਾਈਲ ਨਾਲ ਰਿਲੇਟਡ ਨੇ, ਚਾਹੇ ਗ੍ਰੀਨ ਐਨਰਜੀ ਨਾਲ, ਰੀਨਿਊਅਲ ਐਨਰਜੀ ਨਾਲ, ਚਾਹੇ ਉਹ ਟਰੈਕਟਰਾਂ ਨਾਲ, ਕੰਬਾਈਨਾਂ ਨਾਲ ਰਿਲੇਟਡ, ਖੇਤੀ ਨਾਲ ਰਿਲੇਟਡ, ਪਰਾਲੀ ਨਾਲ ਸੰਬੰਧਿਤ ਕੰਪਨੀਆਂ ਜਿਹੜੀਆਂ, ਜਿਹੜੀ ਜਿਹੜੀ ਵੀ ਉਹਨਾਂ ਕੋਲ ਲੇਟੈਸਟ ਟੈਕਨੋਲੋਜੀ ਹੈ, ਅਸੀਂ ਸਾਰਿਆਂ ਕੋਲ ਗਏ ਹਾਂ। ਔਰ ਇੰਨਾ ਜ਼ਿਆਦਾ ਸਾਡਾ ਸ਼ਡਿਊਲ ਬਿਜ਼ੀ ਸੀਗਾ ਕਿ ਕਈ ਵਾਰੀ ਮੈਂ ਕਿਤੇ ਹੋਰ ਕੰਪਨੀ ਨੂੰ ਮਿਲ ਰਿਹਾ ਹੁੰਦਾ ਸੀ, ਉਸ ਵੇਲੇ ਸੰਜੀਵ ਅਰੋੜਾ ਜੀ ਸਾਡੇ ਜਿਹੜੇ ਇੰਡਸਟਰੀ ਮਿਨਿਸਟਰ ਨੇ ਤੇ ਪਾਵਰ ਮਿਨਿਸਟਰ ਨੇ, ਉਹ ਕਿਸੇ ਹੋਰ ਕੰਪਨੀ ਨੂੰ ਮਿਲ ਰਹੇ ਹੁੰਦੇ ਸੀ।